ਇੱਕ ਦਿਨ ਪ੍ਰੀਤ ਨੇ ਖੇਤ ਵਾਸਤੇ ਰੋਟੀਆਂ ਬੰਨ੍ਹੀਆਂ, ਦੂਜੇ ਡੱਬੇ ਵਿੱਚ ਮੱਖਣ ਵਾਸਤੇ ਰੋਟੀ ਸੀ। ਰੱਬ ਸਬੱਬੀ ਕਿਤੇ ਰੋਟੀ ਵਾਲੇ ਡੱਬੇ ਵੱਟ ਗਏ। ਮੱਖਣ ਵਾਲਾ ਡੱਬਾ ਤਾਰੀ ਨੇ ਜਦ ਖੋਲ੍ਹਿਆ ਤਾਂ ਦੰਗ ਰਹਿ ਗਿਆ। ਡੱਬੇ ਵਿੱਚ ਇੱਕ ਮੋਮੀ ਕਾਗਜ਼ ਵਿੱਚ ਲਪੇਟੇ ਪੈਸੇ ਵੇਖ ਤਾਰੀ ਦੇ ਹੋਸ਼ ਉੱਡ ਗਏ। ਮੱਖਣ ਨੂੰ ਕੁਝ ਵੀ ਪਤਾ ਨਹੀਂ ਸੀ। ਉਹ ਬੋਲਿਆ, ਬਾਈ ਆਹ ਡੱਬਾ ਮੇਰਾ। ਪਰ ਤਾਰੀ ਕੁਝ ਨਾ ਬੋਲਿਆ, ਕਿਉਂਕਿ ਉਹਨੂੰ ਮੱਖਣ ਤੇ ਵਿਸ਼ਵਾਸ ਸੀ। ਉਹ ਸਿੱਧਾ ਘਰ ਗਿਆ ਤੇ ਪੁੱਛਿਆ, ਅੱਜ ਰੋਟੀ ਕਿਹਨੇ ਬੰਨ੍ਹੀ ਸੀ? ਪ੍ਰੀਤ ਨੇ ਕਿਹਾ ਕਿ ਮੈਂ ਹੀ ਬੰਨ੍ਹੀ ਸੀ। ਤਾਰੀ ਨੇ ਪ੍ਰੀਤ ਦੇ ਜ਼ੋਰ ਦੇਣੇ ਥੱਪੜ ਮਾਰਿਆ, ਨਾ ਹੁਣ ਤੂੰ ਸੀਰੀਆਂ ਨੂੰ ਪੈਸੇ ਖਵਾਉਣ ਲੱਗ ਪਈ? ਤਾਰੀ ਦੀ ਗੱਲ ਸੁਣ ਪ੍ਰੀਤ ਦਾ ਮੂੰਹ ਉੱਡ ਗਿਆ। ਉੱਪਰੋਂ ਲੱਗੇ ਝੂਠੇ ਇਲਜ਼ਾਮ ਨੇ ਉਹਨੂੰ ਉੱਠਣ ਜੋਗਾ ਨਹੀਂ ਸੀ ਛੱਡਿਆ। ਕੰਮੋ ਅੰਦਰੋਂ ਅੰਦਰੀ ਡਰੀ ਹੋਈ ਸੀ। ਆਥਣ ਵੇਲੇ ਜਦੋਂ ਮੱਖਣ ਸੀਰੀ ਆਇਆ ਤਾਂ ਕੰਮੋ ਨੇ ਬਾੜੀ ਵਿੱਚ ਹੀ ਉਹਨੂੰ ਰੋਕ ਲਿਆ ਵੀ ਆਹ ਕੀ ਨਵਾਂ ਚੰਨ ਚਾੜ੍ਹਤਾ ਅੱਜ? ਮੱਖਣ ਕਹਿੰਦਾ, ਕੀ ਹੋ ਗਿਆ ਸੀ ਅੱਜ? ਨਾਲੇ ਸੱਚ ਅੱਜ ਰੋਟੀਆਂ ਵਾਲੇ ਡੱਬੇ ਵਿੱਚ ਤਾਂ ਨਹੀਂ ਸੀ ਕੁਝ ਪਾਇਆ? ਤਾਰੀ ਡੱਬਾ ਵੇਖ ਘਰ ਨੂੰ ਭੱਜ ਗਿਆ ਸੀ ਪੂਰੇ ਗੁੱਸੇ ਵਿੱਚ। ਕੰਮੋ ਕਹਿੰਦੀ, ਉਹੀ ਗੱਲ ਦੱਸਦੀ ਆਂ, ਅੱਜ ਡੱਬੇ ਵਿੱਚ ਮੈਂ ਪੈਸੇ ਪਾਏ ਸੀ, ਉਹ ਤਾਰੀ ਨੇ ਵੇਖ ਲਏ ਤੇ ਸਾਰਾ ਇਲਜ਼ਾਮ ਲੱਗ ਗਿਆ ਪ੍ਰੀਤ ਤੇ, ਕਿਉਂਕਿ ਉਸੇ ਨੇ ਹੀ ਰੋਟੀ ਬੰਨ੍ਹੀ ਸੀ। ਮੱਖਣ ਕਹਿੰਦਾ, ਤੂੰ ਦੱਸ ਤਾਂ ਦਿੰਦੀ ਮੈਨੂੰ, ਉਹਦੇ ਵਿਚਾਰੀ ਦੇ ਖਾਮਖਾਹ ਕੁੱਟ ਪਵਾ ਦਿੱਤੀ। ਕੰਮੋ ਕਹਿੰਦੀ, ਲੈ ਮੇਰੀ ਗੱਲ ਸੁਣ ਵੇ ਮੱਖਣਾ, ਤੈਨੂੰ ਤਾਂ ਨਹੀਂ ਕਿਤੇ ਚੰਗੀ ਲੱਗਣ ਲੱਗ ਪਈ ਇਹ ਪ੍ਰੀਤ? ਮੱਖਣ ਕਹਿੰਦਾ, ਉਹ ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਆਂ, ਮੈਂ ਪੱਠੇ ਕੁਤਰਨੇ ਆ, ਜਾਨਾ ਘਰੇ। ਪ੍ਰੀਤ ਆਪਣੀ ਸੱਸ ਕੋਲ ਬੈਠੀ ਰੋ ਰਹੀ ਸੀ, ਪਰ ਸੱਸ ਨੇ ਪ੍ਰੀਤ ਨੂੰ ਦਿਲਾਸਾ ਦਿੱਤਾ ਕਿ ਸੱਚ ਕਦੇ ਲੁਕਦਾ ਨਹੀਂ, ਝੂਠ ਸਾਹਮਣੇ ਆਊ ਪੁੱਤ। ਤਾਰੀ ਤੇ ਹਰਪਾਲ ਦੋਹੇਂ ਗਰਾਊਂਡ ਵਿੱਚ ਬੈਠੇ ਗੱਲਾਂ ਕਰ ਰਹੇ ਸਨ ਤੇ ਥੋੜ੍ਹੇ ਕੁ ਟਾਈਮ ਬਾਅਦ ਜੱਗਾ ਵੀ ਉਹਨਾਂ ਕੋਲ ਆ ਗਿਆ। ਜੱਗੇ ਨੇ ਆਪਣੀਆਂ ਸਾਲੀਆਂ ਦੀ ਖੈਰ ਸੁੱਖ ਪੁੱਛੀ। ਹਰਪਾਲ ਭੱਜ ਕੇ ਬੋਲਿਆ, ਬਾਈ ਯਾਰ ਇਉਂ ਲੱਗਦਾ ਵੀ ਮੈਂ ਤਾਂ ਕੋਈ ਮੋਤੀ ਪੁੰਨ ਕੀਤੇ ਹੋਣੇ ਆ, ਮੂੰਹ ਵਿੱਚੋਂ ਨਹੀਂ ਗੱਲ ਕੱਢਣ ਦਿੰਦੀ, ਉਦੋਂ ਹੀ ਸਭ ਹਾਜ਼ਰ ਕਰਦੀ ਐ। ਸਾਡੇ ਤਾਂ ਘਰਦੇ ਵੀ ਉਹਦਾ ਬਹੁਤ ਸਤਿਕਾਰ ਕਰਦੇ ਆ। ਜੱਗਾ ਕਹਿੰਦਾ, ਉਹ ਤਾਰੀ ਤੂੰ ਬੋਲਿਆ ਹੀ ਨਹੀਂ ਯਾਰ ਕੁਝ, ਕੀ ਗੱਲ ਤੈਨੂੰ ਕਿਵੇਂ ਲੱਗੀ ਪ੍ਰੀਤ? ਤਾਰੀ ਕਹਿੰਦਾ, ਜੱਗੇ ਬਾਈ ਤੇਰੇ ਕੋਲ ਕੀ ਲੁਕਾ। ਅੱਜ ਦੀ ਹੋਈ ਘਟਨਾ ਉਹਨੇ ਜੱਗੇ ਨੂੰ ਦੱਸੀ, ਪਰ ਜੱਗਾ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਪਰ ਤਾਰੀ ਗੁੱਸੇ ਵਿੱਚ ਆਪਣੇ ਘਰ ਚਲਾ ਗਿਆ। ਉਧਰੋਂ ਪ੍ਰੀਤ ਵੀ ਪਿੱਛੇ ਹਟਣ ਵਾਲੀ ਨਹੀਂ ਸੀ। ਉਹਨੇ ਸੋਚਿਆ ਕਿ ਮੇਰੇ ਤੇ ਲੱਗੇ ਝੂਠੇ ਇਲਜ਼ਾਮ ਦਾ ਮੈਂ ਸੱਚ ਪਤਾ ਕਰਕੇ ਹੀ ਰਹਿਣਾ। ਕੰਮੋ ਨੂੰ ਵੀ ਪਤਾ ਸੀ ਕਿ ਪ੍ਰੀਤ ਪੜ੍ਹੀ ਲਿਖੀ ਕੁੜੀ ਹੈ, ਉਹਨੇ ਮੇਰੀ ਵਾਲੀ ਗੱਲ ਦਾ ਪਤਾ ਹੀ ਕਰ ਹੀ ਲੈਣਾ। ਇਸ ਤੋਂ ਚੰਗਾ ਹੈ ਮੈਂ ਘਰ ਵਿੱਚ ਅੱਡ ਹੋਣ ਦੀ ਗੱਲ ਕਰ ਲਵਾਂ, ਨੇਕਾ ਜਦੋਂ ਖੇਤੋਂ ਆਇਆ ਤਾਂ ਕੰਮੋ ਨੇ ਕਿਹਾ ਕਿ ਜੀ ਆਪਾਂ ਅੱਡ ਹੋ ਜਾਈਏ, ਸਾਂਝੇ ਘਰਾਂ ਵਿੱਚ ਕੁਝ ਨਹੀਂ ਬਣਦਾ। ਪਰ ਨੇਕ ਨੇ ਇੱਕੋ ਟੁੱਕ ਗੱਲ ਕਹੀ ਕਿ ਅੱਜ ਤਾਂ ਇਹ ਗੱਲ ਕਹਿ ਦਿੱਤੀ, ਪਰ ਗਾਹਾਂ ਤੋਂ ਨਾ ਕਰੀਂ ਤੂੰ ਇਹੋ ਜਿਹੀ ਗੱਲ। ਪ੍ਰੀਤ ਨੂੰ ਸ਼ੱਕ ਤਾਂ ਪਹਿਲਾਂ ਹੀ ਸੀ ਆਪਣੀ ਜਠਾਣੀ ਤੇ, ਪਰ ਸ਼ੱਕ ਯਕੀਨ ਵਿੱਚ ਉਦੋਂ ਬਦਲ ਗਿਆ ਜਦੋਂ ਕੰਮੋ ਤੇ ਮੱਖਣ ਦੋਹੇ ਪਸ਼ੂਆਂ ਵਾਲੇ ਵਿੱਚ ਇੱਕ ਦੂਜੇ ਦੀਆਂ ਬਾਹਾਂ ਵਿੱਚ ਬਾਹਾਂ ਪਾਈ ਖੜ੍ਹੇ ਸੀ। ਮੂੰਹ ਹਨੇਰੇ ਜੇ ਅੰਨ੍ਹੀ ਜਵਾਨੀ 'ਚ ਉਹਨਾਂ ਨੂੰ ਲੱਗਿਆ ਕਿ ਕੋਈ ਵੇਖ ਨਹੀਂ ਰਿਹਾ, ਪਰ ਪ੍ਰੀਤ ਨੇ ਸਭ ਅੱਖੀਂ ਵੇਖ ਲਿਆ ਸੀ। ਪ੍ਰੀਤ ਹੁਣ ਮੌਕਾ ਵਾਰਦਾਤ ਤਾਰੀ ਨੂੰ ਵਿਖਾਉਣਾ ਚਾਹੁੰਦੀ ਸੀ। ਤਾਰੀ ਆਪਣੇ ਮਨ ਵਿੱਚ ਪਛਤਾ ਵੀ ਰਿਹਾ ਸੀ ਕਿ ਐਵੇਂ ਪ੍ਰੀਤ ਤੇ ਥੱਪੜ ਮਾਰਿਆ। ਪ੍ਰੀਤ ਤਾਰੀ ਦੀ ਹਾਲਤ ਸਮਝਦੀ ਸੀ, ਇਸ ਕਰਕੇ ਉਹਨੇ ਤਾਰੀ ਵੱਲੋਂ ਮਾਰੇ ਥੱਪੜ ਦਾ ਬਾਹਲਾ ਗੁੱਸਾ ਨਹੀਂ ਕੀਤਾ। ਕੰਮੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਸੀ ਆ ਰਹੀ, ਕਰ ਲਟਾਉਣ ਲੱਗ ਪਈ ਸੀ। ਮੱਖਣ ਨੂੰ ਪਿਆ ਪੁੱਠਾ ਗੇਜਾ ਬੁਰਾ ਲੱਗ ਭਲਾ ਸੋਚਣ ਹੀ ਨਹੀਂ ਦੇ ਰਿਹਾ ਸੀ। ਪ੍ਰੀਤ ਹੁਣ ਆਪਣੀ ਜੇਠਾਣੀ ਨਾਲ ਘੁਲ ਮਿਲ ਕੇ ਰਹਿਣ ਲੱਗੀ। ਕੰਮੋ ਵੀ ਹੈਰਾਨ ਸੀ ਕਿ ਪ੍ਰੀਤ ਕਿਵੇਂ ਮੈਨੂੰ ਬੁਲਾਉਣ ਲੱਗ ਪਈ ਹੁਣ। ਪ੍ਰੀਤ ਕਹਿੰਦੀ, ਭੈਣੇ ਮੈਨੂੰ ਪਤਾ ਹੈ ਤੇਰੀ ਗੱਲ ਮੱਖਣ ਨਾਲ ਆ, ਪਰ ਸਹੁੰ ਲੱਗੇ ਮੈਂ ਨਹੀਂ ਦੱਸਦੀ ਕਿਸੇ ਨੂੰ। ਜੇ ਲੋੜ ਹੋਵੇ ਮੈਨੂੰ ਦੱਸ ਦਿਆ ਕਰ, ਨਿਗਾਹ ਰੱਖ ਲਿਆ ਕਰੂੰ ਮੈਂ। ਚੱਲ ਹੁਣ ਤੂੰ ਮੇਰਾ ਸਾਥ ਦਿਆ ਕਰ। ਪ੍ਰੀਤ ਕੰਮੋ ਨੂੰ ਪੂਰੇ ਵਿਸ਼ਵਾਸ ਵਿੱਚ ਲੈ ਰਹੀ ਸੀ। ਇੱਕ ਦਿਨ ਕੰਮੋ ਨੇ ਕਿਹਾ ਕਿ ਪ੍ਰੀਤ ਅੱਜ ਮਿਲਾ ਸਾਨੂੰ, ਬੇਬੇ ਤਾਂ ਗਈ ਐ ਪੇਕਿਆਂ ਨੂੰ। ਪ੍ਰੀਤ ਨੇ ਪਹਿਲਾਂ ਹੀ ਤਾਰੀ ਨੂੰ ਕਹਿ ਦਿੱਤਾ ਸੀ ਕਿ ਹੁਣ ਸੱਚ ਦਾ ਸੱਚ, ਝੂਠ ਦਾ ਝੂਠ ਨਿਕਲ ਜੂ। ਮੱਖਣ ਬਾਹਰਲੇ ਬਾੜੇ ਵਿੱਚ ਗਿਆ, ਮਗਰੇ ਹੀ ਕੰਮੋ ਵੀ ਚਲੀ ਗਈ। ਤਾਰੀ ਉਹਲੇ ਖੜ੍ਹਾ ਸੀ। ਜਦੋਂ ਪ੍ਰੀਤ ਨੇ ਤਾਰੀ ਨੂੰ ਇਸ਼ਾਰਾ ਕੀਤਾ ਕਿ ਬਾਹਰਲੇ ਘਰ ਵਿੱਚ ਆ ਦੋਵੇਂ ਜਣੇ ਵੇਖ ਲਾ। ਜਦੋਂ ਤਾਰੀ ਅੰਦਰ ਬਾੜੇ ਵਿੱਚ ਗਿਆ ਤਾਂ ਉੱਥੇ ਕੰਮੋ ਪਾਥੀਆਂ ਥੱਲੀ ਜਾਵੇ। ਤਾਰੀ ਨੂੰ ਵੇਖ ਕੰਮੋ ਬੋਲੀ, ਵੇ ਕਿਵੇਂ ਦਿਉਰਾ ਬਾੜੇ ਵਿੱਚ ਫਿਰਦਾ? ਤਾਰੀ ਕਹਿੰਦਾ, ਕੁਝ ਨਹੀਂ ਭਾਬੀ, ਉਹ ਤਾਂ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਬੀ ਲੈਣ ਸ਼ਹਿਰ ਜਾਣਾ। ਕੰਮੋ ਮੁਸਕੜੀ ਹੱਸ ਰਹੀ ਸੀ ਤੇ ਚੁੱਪ ਕਰਕੇ ਗਹੀਰੇ ਉੱਤੇ ਗੋਹਾ ਥੱਪਣ ਲੱਗ ਪਈ। ਤਾਰੀ ਪ੍ਰੀਤ ਕੋਲ ਗਿਆ, ਨਾ ਕੀ ਗੱਲ ਹੁਣ ਤੂੰ ਆਪਣੇ ਝੂਠ ਦਾ ਇਲਜ਼ਾਮ ਮੇਰੀ ਭਾਬੀ ਤੇ ਲਾਉਣ ਲੱਗ ਪਈ? ਤੂੰ ਮਾੜਾ ਮੋਟਾ ਸੋਚ ਕੇ ਤਾਂ ਗੱਲ ਕਰਦੀ। ਜੇ ਅੱਜ ਤੋਂ ਬਾਅਦ ਮੇਰੀ ਭਾਬੀ ਤੇ ਕੋਈ ਇਲਜ਼ਾਮ ਲਾਇਆ ਤਾਂ ਸੋਚ ਲਵੀਂ, ਨਾਲੇ ਮੱਖਣ ਸਾਡਾ ਸੀਰੀ ਨਹੀਂ, ਭਰਾ ਸਾਡਾ। ਪ੍ਰੀਤ ਹੈਰਾਨ ਸੀ ਕਿ ਹੁਣ ਤਾਂ ਮੱਖਣ ਗਿਆ ਸੀ ਬਾੜੇ ਵਿੱਚ, ਹੁਣ ਕਿੱਧਰ ਗਿਆ? ਕੰਮੋ ਕਹਿੰਦੀ, ਕੀ ਸੋਚੀ ਜਾਨੀ ਆਂ? ਕੰਮੋ ਨੂੰ ਤਾਂ ਤੂੰ ਊਈਂ ਸਮਝ ਲਿਆ, ਬਾਰਾਂ ਪੱਤਨਾਂ ਦੀ ਤਾਰੂ ਆਂ ਮੈਂ। ਮੈਂ ਵੀ ਸੋਚਾਂ ਕਿ ਤੂੰ ਕਿਵੇਂ ਮੇਰੇ ਵੱਲ ਦੀ ਹੋ ਗਈ, ਪਰ ਸ਼ੁਕਰ ਹੈ ਮੈਨੂੰ ਤੇਰਾ ਪਤਾ ਲੱਗ ਗਿਆ। ਕੰਮੋ ਦੇ ਕੰਮਾਂ ਤੋਂ ਦੂਰ ਰਹਿ, ਨਹੀਂ ਇਸ ਘਰ ਵਿੱਚ ਤੇਰਾ ਰਹਿਣਾ ਦੁੱਭਰ ਕਰ ਦੇਊਂ। ਆ ਗਈ ਸਮਝ?
ਆਥਣੇ ਜਿਹੇ ਜਦੋਂ ਮੱਖਣ ਆਇਆ ਤਾਂ ਕੰਮੋ ਹੱਸ ਕੇ ਕਹਿੰਦੀ, ਕੰਧ ਟੱਪਣ ਲੱਗੇ ਤੇ ਕੋਈ ਸੱਟ ਤਾਂ ਨਹੀਂ ਵੱਜੀ? ਮੱਖਣ ਕਹਿੰਦਾ, ਸਿੱਧਾ ਰੀੜ੍ਹ ਦੀ ਹੱਡੀ ਟੁੱਟਣੀ ਸੀ, ਤੂੰ ਤਾਂ ਜੰਮਾ ਮਰਵਾਤਾ ਸੀ ਅੱਜ, ਝੂਠੇ ਪਾਤਾ। ਕੰਮੋ ਕਹਿੰਦੀ, ਵੇਖੀ ਚੱਲ ਮੱਖਣਾ, ਇਸ ਪ੍ਰੀਤ ਨੂੰ ਤਾਂ ਮੈਂ ਕੱਢੂੰ ਘਰੋਂ, ਤਾਰੀ ਰਹਿ ਜੂ ਸਾਡੇ ਜੋਗਾ ਫਿਰ, ਘਰ ਜ਼ਮੀਨ ਚੋਂ ਕਿਹਨੇ ਦੇਣਾ ਇਹਨੂੰ ਹਿੱਸਾ, ਉਸੇ ਪੈਸੇ ਦਾ ਤਾਂ ਆਪਾਂ ਕਰਾਂਗੇ ਐਸ਼। ਭੋਲੀ ਦੀ ਕੁੜੀ ਹੁਣ ਵਿਹੜੇ ਵਿੱਚ ਭੱਜੀ ਫਿਰਦੀ ਸੀ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਹਰ ਦਿਲ ਵਿੱਚ ਆਪਣੀ ਜਗ੍ਹਾ ਬਣਾ ਲੈਂਦੀ। ਭੋਲੀ ਸਕੂਲ ਜਾਂਦੀ, ਉਸ ਨੂੰ ਆਪਣੇ ਨਾਲ ਲੈ ਜਾਂਦੀ। ਜੱਗਾ ਆਪਣੇ ਪਰਿਵਾਰ ਦਾ ਪੂਰਾ ਖਿਆਲ ਰੱਖਦਾ। ਸਹਿਜਦੀਪ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝਦੀ। ਸਕੂਲ ਵਿੱਚ ਛੋਟੇ ਬੱਚਿਆਂ ਦੇ ਲਾਗੇ ਬੈਠ ਕਾਇਦਾ ਪੜ੍ਹਦੀ, ਫਿਰ ਸਾਰਾ ਦਿਨ ਉਹੀ ਰੱਟੀ ਜਾਂਦੀ। ਛੋਟਾ ਜਿਹਾ ਪਰਿਵਾਰ ਸੀ, ਪਰ ਭੋਲੀ ਨੂੰ ਆਉਣ ਵਾਲੇ ਤੂਫਾਨ ਦਾ ਨਹੀਂ ਸੀ ਪਤਾ ਕਿ ਕਿੰਜ ਉਹਦਾ ਹੱਸਦਾ ਵਸਦਾ ਪਰਿਵਾਰ ਬਿਖਰ ਜਾਵੇਗਾ। ਸਾਹਿਬ ਨੇ ਮਹਿੰਦਰ ਸਿੰਘ ਨੂੰ ਸਖਤ ਹਦਾਇਤ ਦਿੱਤੀ ਕਿ ਆਪਣੇ ਰਾਹ ਦਾ ਰੋੜਾ ਜੱਗਾ ਅਤੇ ਪ੍ਰਦੀਪ ਕੰਬੋਜ ਰਾਹ ਵਿੱਚੋਂ ਹਟਾ, ਭਾਵੇਂ ਕੁਝ ਵੀ ਕਰ, ਜਿੰਨੇ ਪੈਸੇ ਚਾਹੀਦੇ ਆ ਚੱਕ, ਬੇਝਿਜਕ ਹੋ ਕੇ ਬਸ ਇਹਨਾਂ ਨੂੰ ਕਿਸੇ ਹੀਲੇ ਲਾ, ਬਾਕੀ ਮੈਂ ਜਾਣਾਂ, ਮੇਰਾ ਕੰਮ ਜਾਣੇ। ਮਹਿੰਦਰ ਸਿੰਘ ਵੀ ਇਲਾਕੇ ਦਾ ਕਹਿੰਦਾ ਕਹਾਉਂਦਾ ਬੰਦਾ ਸੀ। ਨਿਸ਼ਾਨਾ ਜੱਗਾ, ਚਰਨਾ ਤੇ ਪ੍ਰਦੀਪ ਕੰਬੋਜ ਸੀ। ਹੁਣ ਉਹਦਾ ਨਿਸ਼ਾਨਾ ਜੱਗਾ, ਚਰਨਾ ਤੇ ਪ੍ਰਦੀਪ ਕੰਬੋਜ ਸੀ। ਨਵੇਂ-ਨਵੇਂ ਨਸ਼ਿਆਂ ਦੇ ਪੈਂਦੇ ਚਸਕੇ ਨੇ ਮੁੰਡਿਆਂ ਨੂੰ ਗਲਤ ਰਾਹੇ ਪਾ ਦਿੱਤਾ ਸੀ। ਕਾਲਜ ਵਿੱਚ ਪੜ੍ਹਦੇ ਮੁੰਡੇ ਕਰੈਕਸ ਦੀਆਂ ਸ਼ੀਸ਼ੀਆਂ ਪੀਣ ਦੇ ਆਦੀ ਹੋ ਗਏ ਸਨ। ਜੱਗਾ ਗਰਾਊਂਡ ਵੱਲ ਜਾ ਰਿਹਾ ਸੀ। ਮਹਿੰਦਰ ਨੇ ਜੱਗੇ ਨੂੰ ਇਕੱਲੇ ਤੱਕਿਆ ਤੇ ਆਪਣੀ ਜੇਬ ਵਿੱਚੋਂ ਰਿਵਾਲਵਰ ਕੱਢਿਆ ਤੇ ਜੱਗੇ ਉੱਪਰ ਫਾਇਰ ਕੀਤਾ। ਜਦੋਂ ਗੋਲੀ ਚੱਲੀ, ਖੜਕੇ ਨਾਲ ਆਸ-ਪਾਸ ਦੇ ਦਰੱਖਤਾਂ 'ਤੇ ਬੈਠੇ ਪੰਛੀ ਸਹਿਮ ਕੇ ਉੱਡ ਗਏ। ਇੱਕਦਮ ਸੰਨਾਟਾ ਛਾ ਗਿਆ। ਮਹਿੰਦਰ ਜੱਗੇ ਉੱਤੇ ਵਾਰ ਕਰਕੇ ਭੱਜ ਗਿਆ। ਜੱਗੇ ਦੇ ਪੱਟ ਵਿੱਚ ਗੋਲੀ ਲੱਗੀ। ਆਸੇ-ਪਾਸੇ ਦੇ ਲੋਕਾਂ ਨੇ ਜੱਗੇ ਨੂੰ ਚੁੱਕਿਆ ਤੇ ਸਿੱਧਾ ਹਸਪਤਾਲ ਲੈ ਗਏ। ਜੱਗੇ ਦੇ ਪੱਟ ਵਿੱਚ ਗੋਲੀ ਲੱਗੀ, ਪਰ ਜਾਨ ਬਚ ਗਈ ਸੀ। ਭੋਲੀ ਨੂੰ ਜਦ ਪਤਾ ਲੱਗਿਆ, ਉਹ ਓਨੇ ਪੈਰੀਂ ਹਸਪਤਾਲ ਪਹੁੰਚੀ। ਇੱਕ ਡਾਕਟਰ ਨੇ ਦੱਸਿਆ ਕਿ ਪੂਰਾ ਇੱਕ ਮਹੀਨਾ ਹਸਪਤਾਲ ਰੱਖਣਾ ਪੈਣਾ। ਭੋਲੀ ਨੇ ਜੱਗੇ ਉੱਪਰ ਗੁੱਸਾ ਲਾਹਿਆ, ਕੀ ਲੈਣਾ ਸੀ ਸਰਪੰਚ ਬਣ ਕੇ, ਇਹ ਲੋਕ ਕਦੇ ਨਹੀਂ ਸੁਧਰਦੇ, ਆਪਾਂ ਇਹਨਾਂ ਨੂੰ ਕਿੱਥੋਂ ਸੁਧਰ ਸੁਧਾਰ ਲਵਾਂਗੇ। ਲੋਕਾਂ ਦੀ ਸੇਵਾ ਕਰਨ ਦਾ ਆਹ ਸਿਲਾ ਮਿਲਦਾ। ਕੀ ਕਿਸੇ ਦਾ ਮਾੜਾ ਕੀਤਾ ਆਪਾਂ, ਜਿਹੜਾ ਆਹ ਆਪਾਂ ਨੂੰ ਦੁੱਖ ਭੋਗੀ ਜਾਂਦੇ ਹਾਂ। ਜੱਗਾ ਕਹਿੰਦਾ, ਤੂੰ ਕਿਉਂ ਰੋਈ ਜਾਂਦੀ ਆਂ, ਮੈਨੂੰ ਕੁਝ ਨਹੀਂ ਹੋਇਆ। ਜੋ ਕਰਮਾਂ ਵਿੱਚ ਲਿਖਿਆ ਉਹ ਤਾਂ ਹੋ ਕੇ ਹੀ ਰਹਿੰਦਾ। ਭੋਲੀ ਨੇ ਆਪਣੀ ਨਣਦ ਨੂੰ ਆਪਣੇ ਕੋਲ ਸੱਦਿਆ। ਸਹਿਜ ਦਾ ਖਿਆਲ ਰੱਖਣ ਲਈ ਆਪ ਭੋਲੀ ਜੱਗੇ ਕੋਲ ਹਸਪਤਾਲ ਹੀ ਰਹਿੰਦੀ। ਰੱਜੋ ਦੇ ਘਰ ਵਾਲਾ ਸਤਵੀਰ ਜੱਗੇ ਦਾ ਪਤਾ ਲੈਣ ਆਇਆ। ਪੁਲਿਸ ਰਿਪੋਰਟ ਤਾਂ ਪਹਿਲਾਂ ਹੀ ਹੋ ਗਈ ਸੀ। ਸਤਵੀਰ ਨੇ ਵਾਅਦਾ ਕੀਤਾ ਕਿ ਤੇਰੇ ਉੱਤੇ ਕੀਤੇ ਵਾਰ ਵਾਲੇ ਇਨਸਾਨ ਨੂੰ ਮੈਂ ਪਤਾਲ ਵਿੱਚੋਂ ਵੀ ਕੱਢ ਲਿਆਊਂ।
ਗੁਰਮੀਤ ਅਤੇ ਪੰਮੀ ਬਹੁਤ ਖੁਸ਼ ਸੀ। ਮੁੰਡਾ ਹੋਣ ਤੇ ਉਹਨਾਂ ਦੀ ਖੁਸ਼ੀ ਦੁੱਗਣੀ ਹੋ ਗਈ ਸੀ। ਪਰ ਜਦੋਂ ਦਾ ਪੰਮੀ ਦੀਆਂ ਭੈਣਾਂ ਦਾ ਵਿਆਹ ਹੋਇਆ ਸੀ, ਪੰਮੀ ਦੀ ਸੱਸ ਰੋਜ਼ ਹੀ ਪੰਮੀ ਨੂੰ ਕਹਿੰਦੀ, ਨਾ ਕੀ ਗੱਲ ਤੇਰੇ ਪਿਓ ਨੇ ਤੇਰੀਆਂ ਭੈਣਾਂ ਨੂੰ ਤਾਂ ਦਾਜ ਵਿੱਚ ਸਕੂਟਰ ਦੇ ਦਿੱਤੇ, ਮੇਰਾ ਮੁੰਡਾ ਕਿਵੇਂ ਸੀ, ਇਹਨਾਂ ਨੂੰ ਤਾਂ ਦਿੱਤਾ। ਪੰਮੀ ਕਹਿੰਦੀ, ਬੀਬੀ ਜੀ ਉਦੋਂ ਟਾਈਮ ਹੋਰ ਸੀ, ਹੁਣ ਹੋਰ ਆ। ਲੋਕੀ ਕਹਿੰਦੇ ਆਖੇ ਪੰਮੀ ਦੇ ਸਹੁਰਿਆਂ ਨੇ ਕੁਛ ਨਹੀਂ ਦਿੱਤਾ, ਨੰਗ ਹੋਣਗੇ। ਪੰਮੀ ਕਹਿੰਦੀ, ਬੀਬੀ ਜੀ ਇਹਦੇ ਵਿੱਚ ਨੰਗ ਵਾਲੀ ਕੀ ਗੱਲ ਐ, ਜਿੰਨਾ ਵੀ ਦਿੱਤਾ ਮੇਰੇ ਪੇਕਿਆਂ ਨੇ ਬਹੁਤ ਦਿੱਤਾ। ਸੱਸ ਕਹਿੰਦੀ, ਲੈ ਭਾਈ ਮੈਨੂੰ ਨਹੀਂ ਪਤਾ, ਸਾਨੂੰ ਵੀ ਸਕੂਟਰ ਚਾਹੀਦਾ, ਕਹਿ ਦੀਂ ਆਪਦੇ ਪਿਓ ਨੂੰ। ਪੰਮੀ ਕਹਿੰਦੀ, ਬੀਬੀ ਪਹਿਲਾਂ ਤਾਂ ਕਦੇ ਤੁਸੀਂ ਕਿਹਾ ਨਹੀਂ ਐਵੇਂ, ਅੱਜ ਹੀ ਕਿਉਂ? ਐਨੇ ਨੂੰ ਗੁਰਮੀਤ ਵੀ ਆ ਗਿਆ ਖੇਤੋਂ। ਗੁਰਮੀਤ ਨੂੰ ਹੁਣ ਪੈਸੇ ਕਮਾਉਣ ਦਾ ਲਾਹਾ ਹੋ ਗਿਆ ਸੀ। ਮਾਂ ਪੁੱਤ ਦੋਹੇਂ ਮੁੰਡਾ ਹੋਏ ਤੋਂ ਜ਼ਿਆਦਾ ਹੰਕਾਰ ਗਏ ਸੀ। ਗੁਰਮੀਤ ਨੂੰ ਵੀ ਸੀ ਗੁੱਸਾ ਸੀ ਕਿ ਮੇਰੇ ਸਹੁਰਿਆਂ ਨੇ ਦਾਜ ਵਿੱਚ ਮੈਨੂੰ ਸਕੂਟਰ ਨਹੀਂ ਦਿੱਤਾ। ਇਸ ਗੱਲੋਂ ਪੰਮੀ ਤੇ ਗੁਰਮੀਤ ਦੀ ਕਈ ਵਾਰ ਬਹਿਸ ਵੀ ਹੋ ਚੁੱਕੀ ਸੀ। ਪੰਮੀ ਹੁਣ ਘੱਟ ਹੀ ਧਿਆਨ ਦਿੰਦੀ ਸੀ ਇਹਨਾਂ ਦੀਆਂ ਗੱਲਾਂ ਵਿੱਚ, ਪਰ ਰਾਤ ਨੂੰ ਗੁਰਮੀਤ ਦੇ ਮਾਰੇ ਮਿਹਣੇ ਉਹਨੂੰ ਸੌਣ ਨਾ ਦਿੰਦੇ। ਰੱਬ ਦਾ ਸ਼ੁਕਰ ਸੀ ਕਿ ਪੰਮੀ ਨੂੰ ਨੌਕਰੀ ਮਿਲ ਗਈ ਸੀ। ਸਕੂਲ ਵਿੱਚ ਉਹਦਾ ਚੰਗਾ ਵਕਤ ਲੰਘਦਾ ਸੀ। ਗੁਰਮੀਤ ਕਦੇ ਇੰਜ ਕਰੇਗਾ ਉਹਨੇ ਸੋਚਿਆ ਵੀ ਨਹੀਂ ਸੀ। ਗੁਰਮੀਤ ਪਹਿਲਾਂ ਵਾਲੇ ਲੱਛਣਾਂ ਤੇ ਉਤਰ ਗਿਆ ਸੀ। ਸੱਸ ਦੇ ਨਿੱਤ ਦੇ ਮਿਹਣੇ ਸੀ ਤੇ ਕਦੇ-ਕਦੇ ਉਹਦੀ ਸੱਸ ਕਹਿ ਦਿੰਦੀ, ਸਾਨੂੰ ਮੁੰਡਾ ਦੇ ਦੇ ਤੇ ਆਪ ਵਗ ਜਾ ਪੇਕੇ ਜਾਂ ਤਲਾਕ ਦੇ ਦੇ। ਪੰਮੀ ਬਹੁਤ ਰੋਂਦੀ, ਪਰ ਕਦੇ ਵੀ ਘਰਦਿਆਂ ਨੂੰ ਉਹਨੇ ਦੱਸਿਆ ਨਾ ਕਿ ਸਹੁਰਿਆਂ ਵੱਲੋਂ ਉਸ ਨੂੰ ਤੰਗ ਕੀਤਾ ਜਾ ਰਿਹਾ। ਗੁਰਮੀਤ ਆਏ ਸਾਲ ਦੋ ਚਾਰ ਕਿੱਲੇ ਠੇਕੇ ਉੱਪਰ ਲੈ ਲੈਂਦਾ, ਪਰ ਲਾਲਚ ਉਹਦਾ ਹਜੇ ਵੀ ਨਹੀਂ ਸੀ ਪੂਰਾ ਹੁੰਦਾ। ਪੰਮੀ ਕਹਿੰਦੀ, ਵੇਖੋ ਜੀ ਕਿੰਨੇ ਔਖੇ ਵੇਲੇ ਮੈਂ ਤੁਹਾਡਾ ਸਾਥ ਦਿੱਤਾ, ਪਰ ਹੁਣ ਤੁਸੀਂ ਇੰਜ ਕਿਉਂ ਕਰ ਰਹੇ ਆ? ਮੇਰੀ ਤਨਖਾਹ ਨਾਲ ਤੇ ਤੁਹਾਡੀ ਆਪਣੀ ਕਮਾਈ ਨਾਲ ਜੇ ਢਿੱਡ ਨਾ ਭਰਿਆ ਤਾਂ ਸਕੂਟਰ ਨਾਲ ਵੀ ਨਹੀਂ ਭਰਨਾ। ਗੁਰਮੀਤ ਕਹਿੰਦਾ, ਮੇਰੀ ਕੀ ਇੱਜ਼ਤ ਰੱਖੀ ਐ ਉਹਨਾਂ ਨੇ, ਵੇਖ ਲਾ ਛੋਟੇ ਸਾਡੋਆਂ ਨੂੰ ਕਿਵੇਂ ਸਕੂਟਰ ਦੇ ਦਿੱਤੇ, ਮੇਰੇ ਵਾਰੀ ਕਿਹੜਾ ਉਹ ਨੰਗ ਹੁੰਦੇ ਸੀ। ਨਾਲੇ ਗੱਲ ਸੁਣ ਲੈ ਮੇਰੀ, ਜੇ ਉਹਨਾਂ ਨੇ ਹੁਣ ਨਾ ਚੀਜ਼ ਦਿੱਤੀ ਤੂੰ ਵੀ ਆਪਦੀ ਟਿੰਡ ਫੌੜੀ ਚੱਕੀਂ ਤੇ ਵਗ ਜੀਂ ਆਪਦੇ ਪੇਕਿਆਂ ਨੂੰ। ਮਾੜੇ ਨਿਕਲ ਜਾਣ ਕਿਸ ਨਾਲ ਦੁੱਖ ਫਰੋਲੇ ਪੇਕਿਆਂ ਕੋਲ, ਉਹ ਦੱਸਦੀ ਨਹੀਂ ਸੀ। ਗੁਰਮੀਤ ਨੇ ਛੱਡੀ ਛਡਾਈ ਸ਼ਰਾਬ ਫਿਰ ਪੀਣੀ ਸ਼ੁਰੂ ਕਰ ਦਿੱਤੀ ਸੀ। ਉਹ ਸਾਰੇ ਪਿੰਡ ਵਿੱਚ ਆਪਣਾ ਨਾਮ ਬਣਾਉਣਾ ਚਾਹੁੰਦਾ ਸੀ। ਲੰਬੜਾਂ ਦੇ ਜੀਤੇ ਨਾਲ ਉਹਦੀ ਚੰਗੀ ਯਾਰੀ ਸੀ। ਜੀਤਾ ਕਹਿੰਦਾ, ਗੁਰਮੀਤ ਬਾਈ ਬੰਦੇ ਹੋਰ ਵੀ ਬਹੁਤ ਐ, ਪਰ ਤੇਰੇ ਵਰਗਾ ਨਹੀਂ ਕੋਈ ਵੀ ਹੋਣਾ। ਗੁਰਮੀਤ ਕਹਿੰਦਾ, ਓ ਜੀਤਿਆ ਮਿਹਨਤ ਕਰਦਾ ਮਿਹਨਤ, ਤਾਂ ਹੀ ਆਹ ਪੈਲੀ ਠੇਕੇ ਤੇ ਲਈ ਐ। ਨਾਲੇ ਗੱਲ ਸੁਣ, ਆਹ ਸਾਲ ਆਪਾਂ ਛਿੰਦੇ ਕਿਆਂ ਆਲਾ ਦਸ ਕਿੱਲਿਆਂ ਦਾ ਟੱਕ ਬੈ ਲੈ ਲੈਣਾ। ਜੀਤਾ ਕਹਿੰਦਾ, ਓਏ ਬੱਲੇ ਗੁਰਮੀਤ, ਚੜ੍ਹਾਈ ਐ ਤੇਰੀ, ਪਰ ਆਹ ਕੀ ਟੁੱਟੇ ਜਿਹੇ ਸਾਈਕਲ ਤੇ ਲੱਤਾਂ ਘਸੀਟਦਾ ਹੁਣ ਤੂੰ? ਵੱਡਾ ਬੰਦਾ ਯਾਰ, ਤੇਰੇ ਵਰਗਿਆਂ ਕੋਲ ਕੋਈ ਚੰਗਾ ਸਾਧਨ ਹੋਣਾ ਚਾਹੀਦਾ, ਆਉਂਦਾ ਜਾਂਦਾ ਚੰਗਾ ਲੱਗੇ ਬੰਦਾ। ਗੁਰਮੀਤ ਨੂੰ ਫਿਰ ਪੰਮੀ ਦੇ ਪੇਕਿਆਂ ਤੇ ਗੁੱਸਾ ਆਉਣ ਲੱਗ ਪਿਆ ਸੀ। ਐਨੇ ਨੂੰ ਗੈਲੇ ਕੀ ਬਹੂ ਆਉਂਦੀ ਜੀਤੋ ਦੇ ਨਜ਼ਰੀ ਪਈ। ਉਹ ਵੇਖ ਓਏ, ਐਨੇ ਕੁ ਵੇਲੇ ਆ ਸੱਪਣੀ ਕਿਵੇਂ ਖੇਤਾਂ ਵਿੱਚ ਫਿਰਦੀ ਆ। ਗੁਰਮੀਤ ਕਹਿੰਦਾ, ਓਏ ਛੱਡੇ ਛਡਾਏ ਕੰਮ ਵਿੱਚ ਫੇਰ ਨਾ ਪਾ ਮੈਨੂੰ ਐਵੇਂ ਓਏ ਕੰਜਰ ਦੀ ਇਹ ਬਲਾਈ ਸੋਹਣੀ ਜਨਾਨੀ। ਜਦੋਂ ਨੇੜੇ ਜਿਹੀ ਆਈ ਤਾਂ ਜੀਤੇ ਨੇ ਪੁੱਛਿਆ, ਉਹ ਮਿੰਦੋ ਭਰਜਾਈ, ਕਿਵੇਂ ਤੂੰ ਐਡੀ ਕੁ ਵੇਲੇ ਖੇਤਾਂ ਦੀਆਂ ਵੱਟਾਂ ਮਿੱਧੀ ਜਾਂਦੀ ਆ? ਮਿੰਦੋ ਕਹਿੰਦੀ, ਵੇ ਪੁੱਛ ਨਾ ਜੀਤਿਆ, ਤੇਰੇ ਵਾਈ ਦੇ ਪੱਠੇ ਵੱਢਦੀ ਦੇ ਦਾਤੀ ਵੱਜੀ, ਉਂਗਲ ਹੀ ਲਾਹ ਕੇ ਲੈ ਗਈ। ਉਹ ਭੱਜਿਆ ਭੱਜਿਆ ਘਰੇ ਆ ਗਿਆ। ਡਾਕਟਰ ਨੇ ਪੱਟੀ ਕਰਤੀ, ਨਾਲੇ ਗੋਲੀਆਂ ਦੇ ਦਿੱਤੀਆਂ। ਗੋਲੀਆਂ ਨਾਲ ਉਹਨੂੰ ਭੂੰਕੀ ਚੜ੍ਹ ਗਈ, ਉਹ ਤਾਂ ਮੰਜੇ ਤੇ ਹੀ ਲਿਟ ਗਿਆ। ਤੇਰਾ ਤਾਇਆ ਗਿਆ ਤੇਰੀ ਭੈਣ ਕੋਲ, ਘਰੇ ਕੋਈ ਹੈ ਨਹੀਂ ਸੀ। ਮੈਂ ਸੋਚਿਆ ਪੱਠਿਆਂ ਵਾਲੀ ਬਲਦ ਗੱਡੀ ਤਾਂ ਖੇਤ ਹੀ ਖੜ੍ਹੀ ਐ, ਚੱਲ ਤਾਰੀ ਨੂੰ ਕਹਿ ਦਊਂ ਵੀ ਘਰੇ ਛੱਡ ਆ। ਗੁਰਮੀਤ ਮੁੱਛਾਂ ਨੂੰ ਵੱਟ ਚਾੜ੍ਹਦਾ ਬੋਲਿਆ, ਨਾ ਭਰਜਾਈ, ਮੈਨੂੰ ਕੀ ਛਪਾਕੀ ਨਿਕਲੀ ਐ, ਮੈਂ ਛੱਡ ਆਉਣਾ ਪੱਠੇ। ਗੁਰਮੀਤ ਕਹਿੰਦਾ, ਤੂੰ ਹੁਕਮ ਤਾਂ ਕਰ। ਮਿੰਦੋ ਕਹਿੰਦੀ, ਚੱਲ ਜਿੰਨੇ ਦਿਨ ਉਹਦੀ ਉਂਗਲ ਨਹੀਂ ਠੀਕ ਹੁੰਦੀ, ਤੂੰ ਪੱਠੇ ਘਰ ਛੱਡ ਆਇਆ ਕਰੀਂ। ਗੁਰਮੀਤ ਕਹਿੰਦਾ, ਭਾੜਾ ਲੱਗੂ, ਪੱਠੇ ਤਾਂ ਮੈਂ ਪਸ਼ੂਆਂ ਦੀਆਂ ਖੁਰਲੀਆਂ ਵਿੱਚ ਵੀ ਪਾ ਆਇਆ ਕਰੂੰ। ਮਿੰਦੋ ਕਿਸੇ ਨੂੰ ਵਾਰੇ ਤਾਰੇ ਨਹੀਂ ਸੀ ਆਉਣ ਦਿੰਦੀ। ਲੱਕ ਨੂੰ ਮਰੋੜਦੀ ਹੋਈ ਉਹ ਆਪਣੇ ਘਰ ਵੱਲ ਚੱਲ ਪਈ। ਪੰਮੀ ਕੇ ਵਿਹੜੇ ਵਿੱਚ ਲੱਗਿਆ ਤਰੇਕ ਦਾ ਬੂਟਾ ਵੇਖ-ਵੇਖ ਜੀਤੋ ਪੰਮੀ ਨੂੰ ਬਹੁਤ ਯਾਦ ਕਰ ਰਹੀ ਸੀ। ਇੱਕ ਦਿਨ ਉਸਨੇ ਕਰਤਾਰ ਨਾਲ ਸਲਾਹ ਕੀਤੀ ਕਿ ਪੰਮੀ ਨੂੰ ਮਿਲਣ ਨੂੰ ਦਿਲ ਕਰਦਾ, ਆਪਾਂ ਚੱਲੀਏ ਕਿਸੇ ਦਿਨ। ਪਰ ਕਰਤਾਰ ਸਿੰਘ ਨੂੰ ਖੇਤੀ ਬੰਨੇ ਦੇ ਕੰਮ ਜ਼ਿਆਦਾ ਹੋਣ ਕਰਕੇ ਵਿਹਲ ਨਹੀਂ ਸੀ। ਉਸਨੇ ਸਲਾਹ ਦਿੱਤੀ ਕਿ ਤੂੰ ਤੇ ਚੰਦ ਕੌਰ ਮਿਲ ਆਓ ਪੰਮੀ ਨੂੰ। ਜੀਤੋ ਨੇ ਚੰਦ ਕੌਰ ਨਾਲ ਸਲਾਹ ਕੀਤੀ ਤੇ ਦੋ ਕੁ ਦਿਨਾਂ ਬਾਅਦ ਪੰਮੀ ਕੇ ਪਿੰਡ ਨੂੰ ਜਾਂਦੀ ਬੱਸ ਚੜ੍ਹ ਗਈਆਂ। ਅਗਾਂਹ ਪੰਮੀ ਤੇ ਗੁਰਮੀਤ ਦੋਹੇਂ ਲੜ ਰਹੇ ਸਨ। ਗੁਰਮੀਤ ਗਲਤ ਕੰਮਾਂ ਵਿੱਚ ਦੁਬਾਰਾ ਪੈ ਚੁੱਕਿਆ ਸੀ। ਪੰਮੀ ਉਸ ਨੂੰ ਰੋਕਦੀ, ਪਰ ਗੁਰਮੀਤ ਕਿੱਥੇ ਮੰਨਦਾ ਸੀ। ਅੱਜ ਗੁਰਮੀਤ ਦੀ ਜੇਬ ਵਿੱਚੋਂ ਨਵੀਆਂ ਨਕੋਰ ਝਾਂਜਰਾਂ ਦਾ ਜੋੜਾ ਮਿਲਿਆ। ਪੰਮੀ ਨੇ ਕੱਪੜੇ ਧੋਂਦਿਆਂ ਵੇਖਿਆ ਤਾਂ ਉਹਨੇ ਗੁਰਮੀਤ ਨੂੰ ਪੁੱਛਿਆ, ਪਰ ਗੁਰਮੀਤ ਕੁਝ ਦੱਸਣ ਦੀ ਬਜਾਏ ਉਹਦੇ ਨਾਲ ਹੀ ਲੜਨ ਲੱਗ ਪਿਆ। ਜਦੋਂ ਪੰਮੀ ਨੇ ਫਿਰ ਪੁੱਛਿਆ, ਗੁਰਮੀਤ ਨੇ ਪੰਮੀ ਨੂੰ ਜ਼ੋਰ ਦੇਣੇ ਧੱਕਾ ਮਾਰਿਆ। ਪੰਮੀ ਵਿਹੜੇ ਵਿੱਚ ਗੇੜਾ ਖਾ ਡਿੱਗ ਪਈ ਤੇ ਉਧਰੋਂ ਹੀ ਅਚਾਨਕ ਜੀਤੋ ਤੇ ਚੰਦ ਕੌਰ ਆ ਗਈਆਂ। ਜੀਤੋ ਅਤੇ ਚੰਦ ਕੌਰ ਨੇ ਡਿੱਗੀ ਹੋਈ ਪੰਮੀ ਨੂੰ ਚੁੱਕਿਆ। ਗੁਰਮੀਤ ਉਹਨਾਂ ਸਾਹਮਣੇ ਭੋਲਾ ਜਿਹਾ ਬਣ ਗਿਆ ਸੀ। ਪੰਮੀ ਨੇ ਆਪਣੀ ਮਾਂ ਅਤੇ ਚਾਚੀ ਨੂੰ ਕਿਹਾ ਕਿ ਮੈਨੂੰ ਚੱਕਰ ਜਿਹੇ ਆਉਣ ਲੱਗ ਪਏ ਸੀ, ਤਾਂ ਹੀ ਡਿੱਗ ਪਈ ਸੀ। ਜੀਤੋ ਨੂੰ ਕੁਝ ਅਜੀਬ ਜਿਹਾ ਲੱਗਿਆ, ਪਰ ਚੰਦ ਕੌਰ ਸਭ ਬੁੱਝ ਗਈ ਸੀ। ਚਾਹ ਪਾਣੀ ਪੀਤਾ, ਗੁਰਮੀਤ ਤਾਂ ਖੇਤਾਂ ਨੂੰ ਚਲਿਆ ਗਿਆ।
ਪੰਮੀ ਦੀ ਸੱਸ ਵੀ ਮਿੱਠੀ ਪਿਆਰੀ ਹੋ ਬੈਠੀ ਸੀ। ਪੰਮੀ ਦਾ ਬਦਲਿਆ ਹੋਇਆ ਚਿਹਰਾ ਚੰਦ ਕੌਰ ਨੇ ਭਾਂਪ ਲਿਆ ਸੀ। ਚੰਦ ਕੌਰ ਪੰਮੀ ਨੂੰ ਕੁਝ ਕਹਿਣਾ ਚਾਹੁੰਦੀ ਸੀ, ਪਰ ਪੰਮੀ ਨੇ ਚਾਚੀ ਦਾ ਹੱਥ ਘੁੱਟਿਆ ਕਿ ਮਾਂ ਨੂੰ ਨਾ ਦੱਸੇ। ਦੂਜੇ ਦਿਨ ਹੀ ਦੋਹੇਂ ਦਰਾਣੀ ਜਠਾਣੀ ਵਾਪਸ ਭੈਣੀ ਪਿੰਡ ਆ ਗਈਆਂ। ਜੀਤੋ ਕਹਿੰਦੀ, ਨੀ ਚੰਦ ਕੁਰੇ, ਪੰਮੀ ਵੇਖ ਲੈ ਕਿਵੇਂ ਬੱਗੀ ਜਿਹੀ ਹੋਈ ਪਈ ਸੀ, ਉਹ ਤੈਨੂੰ ਕਿਵੇਂ ਲੱਗੀ? ਚੰਦ ਕੌਰ ਕਹਿੰਦੀ, ਠੀਕ ਸੀ ਭੈਣੇ, ਤੈਨੂੰ ਊਈਂ ਲੱਗਿਆ। ਇੱਕ ਸੁੱਖ ਨਾਲ ਵੇਖ ਲਾ ਮੁੰਡਾ ਦੁੱਧ ਚੁੰਘਦਾ, ਨਾਲੇ ਉਹਨੂੰ ਸਕੂਲ ਦਾ ਕੱਸ ਰਹਿੰਦਾ। ਜੀਤੋ ਕਹਿੰਦੀ, ਹਾਂ ਚੰਦ ਕੁਰੇ, ਮੈਨੂੰ ਹੀ ਊਈਂ ਲੱਗਿਆ। ਗੁਰਮੀਤ ਦਾ ਰੋਜ਼ ਦਾ ਹੀ ਕੰਮ ਸੀ ਮਿੰਦੋ ਕੇ ਘਰੇ ਆਉਣਾ। ਹੁਣ ਤਾਂ ਮਿੰਦੋ ਦੇ ਘਰ ਵਾਲੇ ਦੀ ਉਂਗਲ ਬਿਲਕੁਲ ਠੀਕ ਸੀ, ਪਰ ਫਿਰ ਵੀ ਮਿੰਦੋ ਨੇ ਗੁਰਮੀਤ ਨੂੰ ਪੱਠੇ ਲਿਆਉਣ ਦਾ ਕਿਹਾ। ਘਰ ਵਾਲਾ ਦਾਰੂ ਪੀਂਦਾ ਸੀ, ਉਹ ਸੰਦੇਹਾ ਹੀ ਪੈਗ ਲਾ ਸੌਂ ਜਾਂਦਾ, ਪਰ ਗੁਰਮੀਤ ਇਸ ਦਾ ਖੂਬ ਫਾਇਦਾ ਚੱਕਦਾ। ਮਿੰਦੋ ਕਹਿੰਦੀ, ਬੇ ਗੁਰਮੀਤ, ਕੱਲੀਆਂ ਝਾਂਜਰਾਂ ਨਾਲ ਹੀ ਸਰਦਾ, ਹੋਰ ਵੀ ਕੁਝ ਮੰਗਦਾ ਦਿਲ ਮੇਰਾ। ਗੁਰਮੀਤ ਕਹਿੰਦਾ, ਦਿਲ ਤਾਂ ਮੇਰਾ ਵੀ ਬਹੁਤ ਕੁਝ ਮੰਗਦਾ। ਕਹਿ ਗੁਰਮੀਤ ਨੇ ਮਿੰਦੋ ਨੂੰ ਆਪਣੇ ਵੱਲ ਖਿੱਚ ਲਿਆ। ਜਨਾਨੀ ਦੀ ਭੁੱਖ ਨਹੀਂ ਸੀ ਮਰੀ, ਉਵੇਂ ਹੀ ਗੁਰਮੀਤ ਨੂੰ ਐਨੇ ਵੱਟੇ ਪਏ, ਪਰ ਫਿਰ ਵੀ ਉਹ ਸੰਭਲਿਆ ਨਹੀਂ ਸੀ। ਗੁਰਮੀਤ ਦਾ ਰੋਜ਼ ਦਾ ਆਉਣ ਜਾਣ ਕਈ ਲੋਕਾਂ ਨੂੰ ਰੜਕ ਰਿਹਾ ਸੀ। ਗੁਰਮੀਤ ਕਾ ਹੀ ਇੱਕ ਗੁਆਂਢੀ ਸੀ ਜਿਹਦੀ ਅੱਖ ਬਹੁਤ ਟਾਈਮ ਤੋਂ ਮਿੰਦੋ ਤੇ ਸੀ, ਪਰ ਗੁਰਮੀਤ ਅਤੇ ਮਿੰਦੋ ਦਾ ਚਰਚਾ ਸੁਣ ਉਹ ਸਕੀਮਾਂ ਘੜਨ ਲੱਗਿਆ ਕਿ ਕਿਵੇਂ ਇਹਨਾਂ ਨੂੰ ਹਟਾਇਆ ਜਾਵੇ। ਨਿੱਤ ਦੀ ਸ਼ਰਾਬ ਤੋਂ ਅੱਕ ਕੇ ਪੰਮੀ ਦੀ ਹੁਣ ਬੱਸ ਹੋ ਗਈ ਸੀ। ਪੰਮੀ ਨੇ ਇਹ ਫੈਸਲਾ ਕਰ ਲਿਆ ਕਿ ਉਹ ਆਪਣੇ ਪੈਰਾਂ ਸਿਰ ਖੜ੍ਹੀ ਹੈ, ਘਰ ਹੀ ਛੱਡ ਕੇ ਚਲੀ ਜਾਵੇ। ਅੱਜ ਤਾਂ ਗੁਰਮੀਤ ਨੇ ਹੱਦ ਹੀ ਕਰ ਦਿੱਤੀ ਸੀ। ਪਿਆ ਹੋਇਆ ਵੀ ਮਿੰਦੋ ਮਿੰਦੋ ਕਰ ਰਿਹਾ ਸੀ। ਪੰਮੀ ਦੇ ਗੱਲ ਵੱਸੋਂ ਬਾਹਰੇ ਸੀ। ਉਹ ਸਵੇਰੇ ਹੀ ਆਪਣੇ ਮੁੰਡੇ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ। ਗੁਰਮੀਤ ਲਈ ਹੁਣ ਹੋਰ ਵੀ ਸੌਖਾ ਹੋ ਗਿਆ ਸੀ। ਗੁਆਂਢ ਦਾ ਉਹੀ ਮੁੰਡਾ ਭਿੰਦਰ ਹੁਣ ਮਿੰਦੋ ਤੇ ਅੱਖ ਰੱਖਦਾ। ਮਿੰਦੋ ਤੇ ਵੀ ਉਹਦੇ ਨਾਲ ਹੱਸਦੀ ਗੁਰਮੀਤ ਨੂੰ ਉਹ ਟਾਲਦੀ ਰਹਿੰਦੀ ਸੀ। ਗੁਰਮੀਤ ਨੂੰ ਮਿੰਦੋ ਦਾ ਚਸਕਾ ਪਿਆ ਹੋਇਆ ਸੀ। ਹੁਣ ਮਿੰਦੋ ਦੇ ਲਾਰੇ ਉਸਨੂੰ ਟਿਕਣ ਨਹੀਂ ਸੀ ਦੇ ਰਹੇ। ਮਿੰਦੋ ਦੀ ਹੁਣ ਭਿੰਦਰ ਨਾਲ ਬਣਨ ਲੱਗ ਪਈ ਸੀ। ਮਿੰਦੋ ਦੇ ਘਰ ਵਾਲਾ ਵਿਚਾਰਾ ਖੇਤ ਜਾਂਦਾ ਤਾਂ ਮਗਰੋਂ ਅੱਖ ਬਚਾ ਭਿੰਦਰ ਉਹਨਾਂ ਦੇ ਘਰ ਆ ਜਾਂਦਾ। ਪੰਮੀ ਆਪਣੇ ਪੇਕੇ ਪਿੰਡ ਗਈ ਤੇ ਸਾਰਾ ਕੁਝ ਸੱਚ ਦੱਸਿਆ, ਪਰ ਚੰਦ ਕੌਰ ਨੇ ਪੰਮੀ ਨੂੰ ਪੂਰਾ ਦਿਲਾਸਾ ਦਿੱਤਾ ਕਿ ਕਦੇ ਤਾਂ ਗੁਰਮੀਤ ਸੁਧਰੂ। ਜੀਤੋ ਅਤੇ ਬਚਨੋ ਨੂੰ ਤਾਂ ਪੰਮੀ ਦੇ ਦੁੱਖ ਨੇ ਹਰਾ ਦਿੱਤਾ ਸੀ। ਰੱਬ ਕਿਤੇ ਤਾਂ ਸੁਣਦਾ ਹੀ ਆ। ਗੁਰਮੀਤ ਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਸੀ। ਮਿੰਦੋ ਬਾਰੇ ਉਸਨੂੰ ਪਤਾ ਲੱਗ ਗਿਆ ਸੀ।
ਹੁਣ ਉਹ ਪਛਤਾ ਰਿਹਾ ਸੀ ਕਿ ਮੈਂ ਕਿੰਨੇ ਪੈਸੇ ਖਵਾਤੇ ਇਸ ਕੰਜਰੀ ਨੂੰ। ਇੱਕ ਦਿਨ ਸਿਖਰ ਦੁਪਹਿਰੇ ਗੁਰਮੀਤ ਨੇ ਭਿੰਦਰ ਨੂੰ ਮਿੰਦੀ ਕੀ ਬਾਹਰਲੀ ਬੈਠਕ ਵਿੱਚ ਵੜਦਿਆਂ ਵੇਖ ਲਿਆ। ਗੁਰਮੀਤ ਪੂਰਾ ਗੁੱਸੇ ਵਿੱਚ ਸੀ। ਉਹ ਵੀ ਮਗਰੇ ਹੀ ਘਰ ਚਲਾ ਗਿਆ। ਮਿੰਦੀ ਅਤੇ ਭਿੰਦਰ ਜਦੋਂ ਇਕੱਠੇ ਹੋਏ, ਗੁਰਮੀਤ ਨੇ ਕੋਲ ਹੀ ਪਿਆ ਕਸੀਆ ਚੁੱਕਿਆ, ਪਰ ਹੇਠਾਂ ਪਈ ਮਿੰਦੋ ਨੇ ਭਿੰਦਰ ਨੂੰ ਇਸ਼ਾਰਾ ਕੀਤਾ ਕਿ ਭਿੰਦਰ ਨੇ ਪੂਰੀ ਹੁਸ਼ਿਆਰੀ ਨਾਲ ਗੁਰਮੀਤ ਕੋਲੋਂ ਕਸੀਆ ਫੜ ਪੁੱਠਾ ਕਰਕੇ ਪੂਰੇ ਜ਼ੋਰ ਦੀ ਗੁਰਮੀਤ ਦੇ ਹੀ ਸਿਰ ਮਾਰਿਆ ਤੇ ਉੱਥੋਂ ਭੱਜ ਗਿਆ। ਪੂਰੀ ਗਲੀ ਇੱਜ਼ਤ ਲੁੱਟਣ ਆਇਆ ਸੀ, ਤਾਂ ਹੀ ਮੈਂ ਇਹਦੇ ਕਸੀਆ ਮਾਰਿਆ। ਗੁਰਮੀਤ ਦੀ ਮਾਂ ਭੱਜੀ ਭੱਜੀ ਆਈ ਤੇ ਜ਼ਖਮੀ ਹੋਏ ਗੁਰਮੀਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਗੁਰਮੀਤ ਦੇ ਸਿਰ ਸੱਟ ਲੱਗਣ ਕਾਰਨ ਡਾਕਟਰਾਂ ਨੇ ਕਿਹਾ ਕਿ ਇਹਦੇ ਸੱਟ ਲੱਗਣ ਕਾਰਨ ਦਿਮਾਗੀ ਹਾਲਤ ਠੀਕ ਨਹੀਂ। ਵੈਸੇ ਇਹ ਠੀਕ ਹੈ, ਪਰ ਕੁਝ ਕਰਨ ਜਾਂ ਬੋਲਣ ਦੀ ਸਮਰੱਥਾ ਘਟ ਗਈ ਏ। ਹੋ ਸਕਦਾ ਇਹਨੂੰ ਕੁਝ ਯਾਦ ਵੀ ਨਾ ਰਹੇ। ਗੁਰਮੀਤ ਦੀ ਮਾਂ ਦੁਹੱਤੜੀ ਪਿੱਟ ਰਹੀ ਸੀ। ਪੰਮੀ ਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ, ਕਿਉਂਕਿ ਹੁਣ ਪੰਮੀ ਨੇ ਫੈਸਲਾ ਕਰ ਲਿਆ ਸੀ ਕਿ ਉਹ ਵਾਪਸ ਆਪਣੇ ਸਹੁਰੇ ਪਿੰਡ ਕਦੇ ਪੈਰ ਨਹੀਂ ਪਾਵੇਗੀ। ਤਾਰੀ ਅਤੇ ਹਰਪਾਲ ਵੀ ਕਈ ਦਿਨ ਜੱਗੇ ਕੋਲ ਰਹੇ, ਪਰ ਭੋਲੀ ਨੇ ਕਿਹਾ ਕਿ ਘਰੇ ਵੀ ਤੁਹਾਡੇ ਸਰਦਾ ਨਹੀਂ, ਤੁਸੀਂ ਘਰੇ ਜਾਓ, ਜੇ ਲੋੜ ਪਈ ਤਾਂ ਸੁਨੇਹਾ ਭੇਜ ਦੇਵਾਂਗੀ। ਤਾਰੀ ਜਦੋਂ ਆਪਣੇ ਘਰ ਗਿਆ, ਪ੍ਰੀਤ ਨੇ ਜੱਗੇ ਦਾ ਹਾਲ ਚਾਲ ਪੁੱਛਿਆ। ਤਾਰੀ ਨੇ ਰਸਮੀ ਜਿਹੇ ਤੌਰ ਤੇ ਹੀ ਜੱਗੇ ਬਾਰੇ ਦੱਸਿਆ। ਕੰਮੋ ਆਪਣੇ ਪੇਕਿਆਂ ਵੱਲ ਗਈ ਹੋਈ ਸੀ। ਪ੍ਰੀਤ ਦੀ ਸੱਸ ਨੇ ਕਿਹਾ ਕਿ ਹੁਣ ਕੰਮੋ ਇੱਥੇ ਹੋਣੀ ਨੂੰ ਥੋੜ੍ਹਾ ਤਾਰੀ ਨੂੰ ਆਪਣੀਆਂ ਗੱਲਾਂ ਵਿੱਚ ਲੈ ਪੁੱਤ, ਇਉਂ ਗੁੱਸੇ ਗਿਲੇ ਚੰਗੇ ਨਹੀਂ, ਜੇ ਹੁਣੇ ਤੋਂ ਫਰਕ ਪੈ ਗਿਆ ਫੇਰ ਪੁੱਤ ਕਿੱਥੇ ਨਿਭੀ। ਤਾਰੀ ਖੇਤ ਗਿਆ, ਥੋੜ੍ਹਾ ਜਿਹਾ ਉਦਾਸ ਵੀ ਸੀ। ਮੱਖਣ ਦੀ ਭਾਵੇਂ ਕੰਮੋ ਨਾਲ ਬਣਦੀ ਸੀ, ਪਰ ਤਾਰੀ ਅਤੇ ਪ੍ਰੀਤ ਵਿੱਚ ਪਿਆ ਫਰਕ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਤਾਰੀ ਨੂੰ ਵੇਖ ਮੱਖਣ ਆਇਆ, ਤਾਰੀ ਬਾਈ ਕਿਵੇਂ ਉਦਾਸ ਜਿਹਾ ਏਂ? ਤਾਰੀ ਕਹਿੰਦਾ, ਨਹੀਂ ਨਹੀਂ ਮੱਖਣਾ, ਉਹ ਤਾਂ ਜਰ ਜੱਗੇ ਕਰਕੇ ਆ ਥੋੜ੍ਹਾ ਜਿਹਾ। ਮੱਖਣ ਬਾਈ, ਮੇਰੀ ਮਾਂ ਥੋੜ੍ਹੀ ਜਿਹੀ ਢਿੱਲੀ ਆ, ਪੈਸਿਆਂ ਦੀ ਲੋੜ ਸੀ। ਤਾਰੀ ਕਹਿੰਦਾ, ਕਿੰਨੇ ਚਾਹੀਦੇ ਆ ਮੱਖਣਾ? ਊਂ ਭਾਬੀ ਤਾਂ ਗਈ ਆ, ਪਰ ਮੈਂ ਕਰ ਦਿੰਨਾ ਕੋਈ ਹੀਲਾ। ਮੱਖਣ ਕਹਿੰਦਾ, ਊਂ ਤਾਂ ਬਾਈ ਇੱਕ ਦਿਨ ਮੈਂ ਪਹਿਲਾਂ ਵੀ ਲਏ ਸੀ ਭਾਬੀ ਕੰਮੋਂ ਤੋਂ ਪੈਸੇ, ਵਿਚਾਰੀ ਚੰਗੀ ਆ, ਓਹਲਿਓ ਮਦਦ ਕੀਤੀ ਉਹਨੇ, ਉਹ ਵੀ ਡੱਬੇ ਵਿੱਚ ਰੋਟੀ ਵਾਲੇ ਵਿੱਚ ਪੈਸੇ ਪਾ ਕੇ ਭੇਜੇ, ਘਰ ਆ ਗਿਆ। ਪ੍ਰੀਤ ਆਪਣੀ ਸੱਸ ਦੇ ਕਹੇ ਅਨੁਸਾਰ ਨਹਾ ਕੇ ਤਿਆਰ ਹੋ ਰਹੀ ਸੀ। ਪ੍ਰੀਤ ਨੂੰ ਤਿਆਰ ਹੁੰਦੀ ਵੇਖ ਤਾਰੀ ਉਹਦੇ ਨੇੜੇ ਆ ਗਿਆ ਤੇ ਹੱਥ ਫੜ ਬੜੇ ਪਿਆਰ ਨਾਲ ਪੁੱਛਿਆ, ਕੀ ਗੱਲ ਅੱਜ ਬੜਾ ਹੀ ਤਿਆਰ ਹੋਈ ਜਾਨੀ ਏਂ? ਪ੍ਰੀਤ ਕਹਿੰਦੀ, ਵੇਖ ਲਵੋ, ਅੱਖਾਂ ਵਿੱਚ ਜਿਸਦੇ ਲਈ ਪਿਆਰ ਹੈ ਉਸੇ ਲਈ। ਤਾਰੀ ਨੇ ਪ੍ਰੀਤ ਤੋਂ ਉਸ ਦਿਨ ਲਈ ਮਾਫੀ ਮੰਗੀ ਕਿ ਮੈਂ ਬਿਨਾਂ ਸੱਚ ਜਾਣੇ ਤੇਰੇ ਉੱਪਰ ਇਲਜ਼ਾਮ ਲਾਇਆ।
ਪ੍ਰੀਤ ਨੇ ਤਾਰੀ ਨੂੰ ਘੁੱਟ ਕੇ ਜੱਫੀ ਪਾਈ। ਪੰਮੀ ਜਦ ਸਕੂਲ ਗਈ ਤਾਂ ਕਿਸੇ ਟੀਚਰ ਨੇ ਦੱਸਿਆ ਕਿ ਗੁਰਮੀਤ ਨਾਲ ਇੰਜ ਹੋਈ। ਉਹਨੂੰ ਤਰੇਲੀਆਂ ਆਉਣ ਲੱਗ ਪਈਆਂ। ਅੱਜ ਉਹ ਅੱਧੇ ਦਿਨ ਦੀ ਛੁੱਟੀ ਲੈ ਕੇ ਘਰ ਵਾਪਸ ਆ ਗਈ ਸੀ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ।